ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਅੱਜ ਅਸੀਂ ਆਪਣੇ ਫਾਰਮ ਤੇ ਖੜੇ ਹੋਏ ਆ। ਸਾਡੇ ਅਸੀਂ ਬਰੋਕਲੀ ਬੀਜੀ ਵੀ ਹੋਈ ਆ ਜੀ, GS 888। ਤੇ ਜਿਹੜੇ ਕਿਸਾਨ ਵੀਰਾਂ ਨੂੰ ਇਹਦੀ ਪਨੀਰੀ ਚਾਹੀਦੀ, ਉਹ ਪਨੀਰੀ ਲੈ ਸਕਦਾ। ਜਿਹੜੇ ਕਿਸਾਨ ਵੀਰਾਂ ਨੂੰ ਸੀਡਸ ਚਾਹੀਦਾ, ਉਹ ਸੀਡਸ ਲੈ ਸਕਦਾ। ਬਾਕੀ ਇਹਦੀ ਜਾਣਕਾਰੀ ਸਾਡੇ ਲਾਲੀ ਸਰ ਜੀ ਦੱਸਣਗੇ। ਹਾਂਜੀ ਸਰ ਜੀ।
GS 888 ਜਿਹੜੀ ਵੈਰਾਈਟੀ ਹੈ, 700 ਗ੍ਰਾਮ ਤੋਂ ਲਾ ਕੇ 1 ਕਿਲੋ ਤੱਕ ਇਹਦਾ ਫੁੱਲ ਬਣ ਜਾਂਦਾ ਹੈ।
ਜੀ। ਵੇਟ ਹੋ ਜਾਂਦਾ ਇਹਦਾ।
ਹਾਂਜੀ, 60 ਤੋਂ 65 ਦਿਨਾਂ 'ਚ ਤਿਆਰ ਹੋ ਜਾਂਦੀ ਹੈ।
ਜੀ।
ਇਹਦਾ ਕਲਰ ਬਹੁਤ ਵਧੀਆ ਹੈ।
ਜੀ।
ਡਾਰਕ ਗ੍ਰੀਨ ਹੈ।
ਜੀ।
ਦੂਜੀ ਵੈਰਾਈਟੀ ਨਾਲੋਂ ਬਹੁਤ ਜਲਦੀ ਤਿਆਰ ਹੋ ਜਾਂਦੀ ਹੈ।
ਜੀ। ਠੀਕ ਹੈ ਜੀ।
ਔਰ ਜਿਹੜੇ ਮੇਰੇ ਵੀਰ ਨੇ ਕਿਚਨ ਗਾਰਡਨ ਲਾਉਣਾ, ਇਹਦੀ ਛੋਟੀ ਪੈਕਿੰਗ ਵੀ ਮਿਲ ਜਾਂਦੀ ਹੈ 1 ਗ੍ਰਾਮ 'ਚ।
ਜੀ।
ਤੋ ਇਹਨੂੰ ਡਾਇਰੈਕਟ ਵੀ ਬਿਜਾਈ ਕੀਤੀ ਜਾ ਸਕਦੀ ਹੈ।
ਜੀ।
ਔਰ ਡਾਇਰੈਕਟ ਬਿਜਾਈ ਕਰਨ ਵਾਸਤੇ 15-20 ਦਿਨ ਵੇਟ ਕਰਨ।
ਜੀ।
ਜੇ ਪਨੀਰੀ ਬੀਜਣੀ ਹੈ, ਨੈਟ ਥੱਲੇ ਪਨੀਰੀ ਇਹਦੀ ਬੀਜਣ ਦਾ ਹੁਣ ਟਾਈਮ ਆ ਗਿਆ ਜੀ।
ਜੀ ਜੀ।
ਔਰ ਕਿਸੇ ਕਿਸਮ ਦਾ ਵੀ ਕੋਈ ਜਾਣਕਾਰੀ ਦੀ ਲੋੜ ਹੈ, ਮੇਰੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਜੀ ਜੀ। ਬਾਕੀ ਸਾਰੇ ਕਿਸਾਨ ਵੀਰਾਂ ਨੂੰ ਮਤਲਬ ਕਿ ਜੋ ਵੀ ਕੋਈ ਖੇਤੀਬਾੜੀ ਸੰਬੰਧੀ ਜਾਂ ਕੋਈ ਸਬਜ਼ੀ ਸੰਬੰਧੀ ਜਾਣਕਾਰੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੇ ਘਰ ਬਗੀਚੇ ਵਿੱਚ ਜਾਂ ਆਪਣੇ ਖੇਤ ਦੇ ਵਿੱਚ ਬਰੋਕਲੀ ਥੋੜੀ ਥੋੜੀ ਜ਼ਰੂਰ ਲਾਇਆ ਕਰੋ, ਆਪ ਖਾਓ, ਆਪਣੇ ਬੱਚਿਆਂ ਨੂੰ ਖਿਲਾਓ। ਇਹ ਸਿਹਤ
ਸਿਹਤ ਵਾਸਤੇ ਬਹੁਤ ਵੀ ਵਧੀਆ, ਜੀ।
ਬਹੁਤ ਵਧੀਆ, ਉੱਚੀ ਗੁਣਵੱਤਾ ਵਾਲਾ ਪ੍ਰੋਟੀਨ ਅਤੇ ਇਹਦੇ ਵਿੱਚ ਹੋਰ ਬਹੁਤ ਸੋਰਸ ਹੁੰਦੇ ਆ ਜੀ।
ਜੀ ਸਰ, thank you ਬਹੁਤ ਬਹੁਤ।
ਓਕੇ।